ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਹੁਣ ਤਾਂ ਪੰਜਾਬ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ। ਪੰਜਾਬ ਦੀ ਸਰਕਾਰ ਨੇ ਬਹੁਤ ਵੱਡਾ ਇੱਕ ਆਪਣੇ ਯੋਧੇ ਨੂੰ ਐਸਾ ਘੋਸ਼ਿਤ ਕੀਤਾ ਤੇ ਮੈਂ ਤੁਹਾਨੂੰ ਦੱਸੂਗਾ ਤਾਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਆ। ਪੰਜਾਬ ਦੀ ਸਰਕਾਰ ਨੇ ਸ਼ਹੀਦ ਭਗਤ ਸਿੰਘ, ਕਿੰਨੇ ਸਤਿਕਾਰ ਨਾਲ ਨਾਮ ਲੈਂਦੇ ਅਸੀਂ ਤੇ ਸਾਡਾ ਜਿਹੜਾ ਪੂਰਾ ਹਿੰਦੁਸਤਾਨ, ਸਾਡੇ ਲੋਕ, ਤਾਂ ਪੰਜਾਬ ਦੀ ਸਰਕਾਰ ਨੇ ਭਗਤ ਸਿੰਘ ਨੂੰ ਅੱਤਵਾਦੀ ਕਹਿ ਦਿੱਤਾ ਯਾਰ, ਅੱਤਵਾਦੀ ਘੋਸ਼ਿਤ ਕਰ ਦਿੱਤਾ। ਬੜੇ ਸ਼ਰਮ ਜਿਹੀ ਵਾਲੀ ਗੱਲ ਹੈ ਵੀ ਇੱਕ ਯੋਧਾ ਪੰਜਾਬ ਦਾ, ਉਹ ਸੂਰਵੀਰ ਜਿਹਨੇ ਦੇਸ਼ ਆਜ਼ਾਦ ਕਰਵਾਇਆ ਤੇ ਕੱਲੀ ਸਟੇਟ ਦਾ ਮੁੱਖ ਮੰਤਰੀ ਕਹਵੇ ਵੀ ਉਹ ਅੱਤਵਾਦੀ ਹੈ, ਇਹ ਗੱਲ ਪਚਦੀ ਹੈ? ਨਹੀਂ। ਪਰ ਮੈਂ ਤੁਹਾਡੇ ਸਾਹਮਣੇ ਅੱਜ ਇਹਦੀ ਜਿਹੜੀ ਸਬੂਤ ਆ, ਇੱਕ ਵੀਡੀਓ ਆ, ਤਾਂ ਉਹ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਚੰਗੀ ਤਰ੍ਹਾਂ ਸੁਣ ਲਿਓ, ਕਿਉਂਕਿ ਪੰਜਾਬ ਵਾਲਿਓ, ਮੈਨੂੰ ਲੱਗਦਾ ਜਿਵੇਂ ਅੱਧਾ ਜਿਹਾ ਪੰਜਾਬ ਸਾਡਾ ਗੌਰ ਕਰਨੋਂ ਹਟ ਗਿਆ। ਇਹਨਾਂ ਗੱਲਾਂ ਦੀ ਸਾਡੇ ਲੋਕ ਦਰਅਸਲ ਗੌਰ ਨਹੀਂ ਕਰਦੇ, ਤਾਂ ਇਸੇ ਲਈ ਸਰਕਾਰਾਂ ਜ਼ੁਲਮ ਕਰਦੀਆਂ ਤੁਹਾਡੇ ਉੱਤੇ। ਹੁਣ ਤਾਂ ਯਾਰ ਸਮਝ ਲਓ, ਸਾਡੇ ਉਸ ਯੋਧੇ ਦੇ ਉੱਤੇ ਉਂਗਲ ਉੱਠੀ ਆ, ਉਸ ਯੋਧੇ ਦੇ ਉੱਤੇ ਆਵਾਜ਼ ਉੱਠੀ ਆ, ਜਿਹਨੇ ਕੱਲੀ ਸਟੇਟ ਨਹੀਂ, ਉਹ ਪੂਰਾ ਮੁਲਕ ਆਜ਼ਾਦ ਕਰਵਾਇਆ ਅੰਗਰੇਜ਼ਾਂ ਤੋਂ। ਤਾਂ ਉਸ ਨੂੰ ਪੰਜਾਬ ਸਰਕਾਰ ਕਹਿੰਦੀ ਇਹ ਅੱਤਵਾਦੀ ਹੈ। ਆ ਸੁਣ ਲਓ ਪਹਿਲਾਂ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਨੇ ਆ। ਪੰਜਾਬ ਸਰਕਾਰ, ਲਹਿੰਦੇ ਪੰਜਾਬ ਦੀ ਗੱਲ ਆ ਇਹ, ਪਾਕਿਸਤਾਨ ਦੇ ਵਿੱਚ ਲਹਿੰਦਾ ਪੰਜਾਬ, ਉਹ ਸਰਕਾਰ ਦੀ ਮੁੱਖ ਮੰਤਰੀ ਨੇ ਕਿਹਾ ਇਹ, ਸੁਣ ਲਓ।
ਨੂੰ ਲੈ ਕੇ ਪਾਕਿਸਤਾਨ ਦੇ ਵੱਲੋਂ ਨਾਪਾਕ ਦਾਅਵਾ ਕੀਤਾ ਗਿਆ ਹੈ। ਲਹਿੰਦੇ ਪੰਜਾਬ ਦੀ ਸਰਕਾਰ ਨੇ ਭਗਤ ਸਿੰਘ ਨੂੰ ਅੱਤਵਾਦੀ ਦੱਸਿਆ। ਆਜ਼ਾਦੀ ਘੁਲਾਟੀਏ ਨਹੀਂ, ਅੱਤਵਾਦੀ ਸਨ ਭਗਤ ਸਿੰਘ, ਜੋ ਕਿ ਪਾਕਿਸਤਾਨ ਦੇ ਵੱਲੋਂ ਇਹ ਨਾਪਾਕ ਦਾਅਵਾ ਕੀਤਾ ਜਾ ਰਿਹਾ। ਭਗਤ ਸਿੰਘ ਦੀ ਆਜ਼ਾਦੀ ਦੀ ਲਹਿਰ ਦੇ ਵਿੱਚ ਕੋਈ ਵੀ ਭੂਮਿਕਾ ਨਹੀਂ, ਇਹ ਪਾਕਿਸਤਾਨ ਨੇ ਕਿਹਾ ਹੈ। ਭਗਤ ਸਿੰਘ ਨੇ ਬ੍ਰਿਟਿਸ਼ ਪੁਲਿਸ ਅਧਿਕਾਰੀ ਦਾ ਕਤਲ ਕੀਤਾ ਸੀ। ਪੰਜਾਬ ਪਾਕ ਸਰਕਾਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਉੱਥੇ ਪਾਕਿਸਤਾਨ ਸਰਕਾਰ ਦਾ ਕਹਿਣਾ ਹੈ ਕਿ ਭਗਤ ਸਿੰਘ ਇੱਕ ਨਾਸਤਿਕ ਸੀ, ਇੱਕ ਨਾਸਤਿਕ ਦੇ ਨਾਂ ਤੇ ਕਿਸੇ ਥਾਂ ਦਾ ਨਾਮ ਨਹੀਂ ਰੱਖਿਆ ਜਾ ਸਕਦਾ। ਪਾਕਿਸਤਾਨ ਸਰਕਾਰ ਨੇ ਐਨਜੀਓ ਭਗਤ ਸਿੰਘ ਫਾਊਂਡੇਸ਼ਨ ਤੇ ਵੀ ਸਵਾਲ ਚੁੱਕੇ ਨੇ। ਕਿਹਾ ਗਿਆ ਕਿ ਐਨਜੀਓ ਭਗਤ ਸਿੰਘ ਫਾਊਂਡੇਸ਼ਨ ਇਸਲਾਮਿਕ ਵਿਚਾਰਧਾਰਾ ਤੇ ਪਾਕਿਸਤਾਨੀ ਸੱਭਿਆਚਾਰ ਦੇ ਖਿਲਾਫ ਕੰਮ ਕਰ ਰਹੀ ਹੈ। ਐਨਜੀਓ ਭਗਤ ਸਿੰਘ ਫਾਊਂਡੇਸ਼ਨ ਤੇ ਪਾਬੰਦੀ ਲਗਾਈ ਜਾਵੇ, ਇਸ ਗੱਲ ਦਾ ਵੀ ਪਾਕਿਸਤਾਨ ਦੇ ਵੱਲੋਂ ਜ਼ਿਕਰ ਤਾਂ ਕਰ ਦਿੱਤਾ ਗਿਆ। ਲਾਹੌਰ ਹਾਈ ਕੋਰਟ ਨੇ 17 ਜਨਵਰੀ 2025 ਤੱਕ ਮੁਲਤਵੀ ਕੀਤੀ ਹੈ ਕਾਰਵਾਈ। ਦੱਸ ਦਈਏ ਕਿ ਲਾਹੌਰ
ਗੱਲ ਇਹ ਆ ਵੀ ਪਾਕਿਸਤਾਨ ਦੀ ਜਿਹੜੀ ਪੰਜਾਬ ਸਰਕਾਰ ਆ, ਲਹਿੰਦੇ ਪੰਜਾਬ ਦੀ, ਮੈਨੂੰ ਲੱਗਦਾ ਵੀ ਜਿਵੇਂ ਸਾਡੇ ਵਿੱਚ ਵੀ ਵਖਰੇਵੇਂ ਪੈਦਾ ਕਰਨ ਦਾ ਕੰਮ ਕਰ ਰਹੀ ਅੱਜ ਕੱਲ੍ਹ। ਆ ਕੁਛ ਹੀ ਦਿਨ ਪਹਿਲਾਂ ਭਗਵੰਤ ਮਾਨ ਨੂੰ ਚਿੱਠੀ ਲਿਖੀ ਸੀ ਮਰੀਅਮ ਨਵਾਜ਼ ਨੇ, ਜਿਹੜੀ ਉੱਥੋਂ ਦੀ ਮੁੱਖ ਮੰਤਰੀ ਹੈ ਪੰਜਾਬ ਦੇ, ਲਹਿੰਦੇ ਪੰਜਾਬ ਦੀ, ਪਾਕਿਸਤਾਨ ਦੇ ਵਿੱਚੋਂ। ਤੇ ਉਹਨੇ ਚਿੱਠੀ ਲਿਖੀ ਸੀ, ਕਹਿੰਦੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕਦੇ ਆਪਾਂ, ਲਹਿੰਦਾ ਹੋਵੇ ਚਾਹੇ ਚੜ੍ਹਦਾ ਹੋਵੇ, ਚਾਹੇ ਪਾਕਿਸਤਾਨ ਵਾਲਾ ਹੋਵੇ ਚਾਹੇ ਹਿੰਦੁਸਤਾਨ ਵਾਲਾ ਹੋਵੇ। ਪਰ ਮੈਂ ਜਵਾਬ ਦਿੱਤਾ ਸੀ ਉਹਦੇ ਤੇ ਵੀ ਜਿਹੜਾ ਸਾਡੇ ਵਾਲਾ ਪੰਜਾਬ ਆ, ਚੜ੍ਹਦਾ ਪੰਜਾਬ, ਇਹਦੇ ਚੋਂ ਨਸ਼ਾ ਨਹੀਂ ਮੁਕਤ ਹੋ ਸਕਦਾ। ਖੈਰ, ਇਸ ਗੱਲ ਨੂੰ ਤਾਂ ਇੱਥੇ ਹੀ ਛੱਡਦੇ ਆ, ਪਰ ਜਿਹੜੀ ਹੁਣ ਇਸ ਮੁੱਖ ਮੰਤਰੀ ਨੇ ਬਿਆਨ ਦਿੱਤਾ ਵੀ ਸ਼ਹੀਦ ਭਗਤ ਸਿੰਘ ਅੱਤਵਾਦੀ ਹੈ, ਤਾਂ ਤੁਸੀਂ ਸਮਝੋ ਹੁਣ ਸਾਡਾ ਯੋਧਾ ਜਿਹਨੇ ਪੂਰਾ ਦੇਸ਼ ਆਜ਼ਾਦ ਕਰਵਾ ਦਿੱਤਾ, ਸਾਡੇ ਲੋਕ ਬੜੇ ਸਤਿਕਾਰ ਦੇ ਨਾਲ ਨਾਂ ਲੈਂਦੇ ਆ ਭਗਤ ਸਿੰਘ ਜੀ ਦਾ। ਹੋਰ ਬਹੁਤ ਸਾਰੇ ਯੋਧੇ ਨੇ ਸਾਡੇ ਤਾਂ, ਸਾਡੇ ਯੋਧੇ ਇੰਨੇ ਨੇ ਵੀ ਇੱਕ ਵਾਰੀ ਨਾਮ ਲਈਏ ਤਾਂ ਬੰਦੇ ਦਾ ਸਾਹ ਸੁੱਕ ਜਾਂਦਾ ਯਾਰ। ਤੇ ਹੁਣ ਸਾਡੀ ਸਰਕਾਰ ਦੇਖੋ, ਹੁਣ ਦੇਖਦੇ ਹੁਣ ਅੱਗੇ ਆ ਦੇਖ ਲਓ ਤੁਹਾਡੇ ਸਾਹਮਣੇ ਆ, ਚੜ੍ਹਦੇ ਪੰਜਾਬ ਦੇ ਵਿੱਚੋਂ ਕੋਈ ਆਵਾਜ਼ ਨਹੀਂ ਉੱਠਣੀ। ਹੁਣ ਮੁੱਖ ਮੰਤਰੀ ਦਾ ਇਹ ਉਪਰਾਲਾ ਹੋਣਾ ਚਾਹੀਦਾ ਵੀ ਸਾਡੇ ਸ਼ਹੀਦ ਨੂੰ, ਸਾਡੇ ਭਗਤ ਸਿੰਘ ਯੋਧੇ ਨੂੰ ਤੁਸੀਂ ਅੱਤਵਾਦੀ ਕਿਵੇਂ ਕਹਿ ਸਕਦੇ ਹੋ? ਕਿਉਂਕਿ ਇੱਕ ਆਮ ਬੰਦਾ ਕਹੇ ਤਾਂ ਇੱਕ ਅੱਡ ਗੱਲ ਹੈ, ਮੰਨ ਲਈ ਗੱਲ, ਪਰ ਜਿਹੜਾ ਇਹ ਸਰਕਾਰ ਹੁੰਦੀ ਆ, ਜ਼ਿੰਮੇਵਾਰ ਹੁੰਦੀ ਆ, ਸਟੇਟ ਚਲਾਉਂਦੀ ਆ, ਬਹੁਤ ਸਾਰੇ ਲੋਕਾਂ ਦਾ ਅਕਸ ਜੁੜਿਆ ਹੁੰਦਾ ਉਹਦੇ ਨਾਲ, ਕਿਉਂਕਿ ਸਾਡੇ ਵੀ ਲੋਕ ਰਹਿੰਦੇ ਨੇ ਉੱਥੇ ਜਿਹੜੇ ਅੱਜ ਵੀ ਹਿੰਦੁਸਤਾਨ ਦੀ ਧਰਤੀ ਉਹਨਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੀ ਹੈ। ਸਾਡੇ ਯੋਧਿਆਂ ਦਾ ਜਜ਼ਬਾ ਉਹਨਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਮੌਜੂਦ ਹੈ। ਬਹੁਤ ਸਾਰੇ ਸਾਥੀ, ਸਾਡੇ ਪੁਰਾਣੇ ਬਜ਼ੁਰਗ ਉਧਰੋਂ ਆਏ ਨੇ, ਕੁਛ ਇਧਰੋਂ ਗਏ ਵੀ ਨੇ, ਕਿਉਂਕਿ ਸਾਰਾ ਕੁਝ ਇੱਕ ਹੀ ਸੀ। ਇਹ ਤਾਂ ਜਦੋਂ ਬਟਵਾਰਾ ਹੋਇਆ, ਚਲੋ ਠੀਕ ਹੈ, ਮੁਲਕ ਅੱਡ ਹੋ ਗਿਆ, ਪਰ ਹਿੱਸਾ ਤਾਂ ਸਾਡੇ ਇਸੇ ਪੰਜਾਬ ਦਾ ਨਾ, ਫੇਰ ਹੀ ਕਿਹਾ ਜਾਂਦਾ ਲਹਿੰਦਾ ਪੰਜਾਬ ਤੇ ਅੱਧਾ ਇੱਧਰਲੇ ਪਾਸੇ ਚੜ੍ਹਦਾ ਪੰਜਾਬ। ਤਾਂ ਹੁਣ ਜਿਹੜੀ ਉਹ ਸਟੇਟ ਦੀ ਮੁੱਖ ਮੰਤਰੀ ਨੇ ਬਿਆਨ ਦਿੱਤਾ, ਤਾਂ ਹੁਣ ਸਾਡੇ ਵਾਲਾ ਮੁੱਖ ਮੰਤਰੀ ਕੀ ਕਹੂਗਾ ਬਈ? ਇਹ ਦੇਖਣ ਵਾਲੀ ਗੱਲ ਆ। ਆਉਣ ਵਾਲੇ 2-4 ਦਿਨਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਭਗਵੰਤ ਮਾਨ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਆਊਗਾ, ਤੇ ਆਉਣਾ ਚਾਹੀਦਾ, ਲਾਜ਼ਮੀ ਆਉਣਾ ਚਾਹੀਦਾ, ਕਿਉਂਕਿ ਗੱਲ ਕੋਈ ਆਮ ਬੰਦੇ ਦੀ ਨਹੀਂ ਹੈਗੀ। ਇਹ ਗੱਲ ਉਸ ਯੋਧੇ ਦੀ ਹੈ ਜਿਹਨੇ ਪੂਰਾ ਦੇਸ਼ ਆਜ਼ਾਦ ਕਰਵਾਇਆ, ਨਾ ਕਿ ਇਕੱਲਾ ਪੰਜਾਬ। ਪਰ ਹੈ ਤਾਂ ਉਹ ਪੰਜਾਬੀ ਸੀ ਯਾਰ, ਸਾਡੇ ਪੰਜਾਬ ਦੀ ਧਰਤੀ ਦਾ ਜਨਮਿਆ ਸੂਰਵੀਰ, ਜਿਹਦੇ ਉੱਤੇ ਅੱਜ ਐਡੀ ਗਲਤ ਟਿੱਪਣੀ ਕੀਤੀ ਗਈ ਹੈ ਉੱਥੇ। ਤੇ ਸਾਡੇ ਵਾਲਾ ਮੁੱਖ ਮੰਤਰੀ ਹੁਣ ਦੇਖਦੇ ਵੀ ਚੁੱਪ ਬਹਿੰਦਾ ਕਿ ਕੋਈ ਪ੍ਰਤੀਕਿਰਿਆ ਦਿੰਦਾ। ਤਾਂ ਮੈਨੂੰ ਨਹੀਂ ਲੱਗਦਾ ਵੀ ਪ੍ਰਤੀਕਿਰਿਆ ਆਊਗੀ, ਕਿਉਂਕਿ ਸਾਡੇ ਵਾਲੇ ਪੰਜਾਬ ਦੀ ਸਰਕਾਰ ਤਾਂ ਵੈਸੇ ਹੀ ਡਿੱਗੀ ਹੋਈ ਹੈ।
ਮੈਂ ਥੋੜੀ ਦੇਰ ਪਹਿਲਾਂ ਤੁਹਾਡੇ ਸਾਹਮਣੇ ਇੱਕ ਵੀਡੀਓ ਪਾ ਚੁੱਕਿਆ। ਬਾਹਲੇ ਸਾਥੀ ਕਹਿੰਦੇ ਨੇ ਯਾਰ ਅਸਤੀਫੇ ਦੀ ਗੱਲ ਕਰਦਾ। ਅਸਤੀਫਾ ਮੈਂ ਨਹੀਂ ਕਹਿੰਦਾ, ਸਾਡੇ ਲੋਕ ਕਹਿੰਦੇ ਨੇ, ਬਹੁਤ ਸਾਰੇ ਚੈਨਲਾਂ ਤੇ ਚੱਲੀ ਜਾਂਦੀ ਹੈ ਯਾਰ, ਜਿਹੜੇ ਖੁਲਾਸਾ ਕਰੀ ਜਾਂਦੇ ਨੇ ਵੀ ਭਾਈ ਅਸਤੀਫੇ ਦੀ ਮੰਗ ਹੋਵੇ ਕਿ ਉਹਨਾਂ 326 ਮੰਡੀਆਂ ਬੰਦ ਕੀਤੀਆਂ ਅੱਜ Punjab ਸਰਕਾਰ ਨੇ, ਝੋਨੇ ਦੀ ਖਰੀਦ ਨਹੀਂ ਹੋਣੀ ਹੁਣ। ਲਾ ਲਿਓ ਜ਼ੋਰ। ਆ ਜਿਹੜੇ ਸਪੋਰਟਰ ਨੇ ਇਹ ਗਲਤ ਨੇ, ਅਸੀਂ ਵੀ ਕੋਈ ਦੁਸ਼ਮਣ ਨਹੀਂ ਹੈਗੇ ਭਗਵੰਤ ਮਾਨ ਦੇ, ਕਿਉਂਕਿ ਅਸੀਂ ਤਾਂ ਤੁਹਾਡੇ ਸਾਹਮਣੇ ਉਹ ਖਬਰ ਧਰਨੀ ਹੈ ਜਿਹੜੀ ਕੌੜੀ ਆ, ਤੁਹਾਡੇ ਲੱਗਦੀ ਹੋਣੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਵੱਡੇ ਪੱਧਰ ਤੇ ਵਿਰੋਧ ਕਰੋ Punjab ਸਰਕਾਰ ਦਾ, ਜਿਹੜੀ ਕਿ ਲਹਿੰਦੇ ਪੰਜਾਬ ਦੇ ਵਿੱਚ ਹੈ। ਮੇਰੀਆਂ ਵੀਡੀਓ ਵੀ ਪਾਕਿਸਤਾਨ ਦੇ ਵਿੱਚ ਚਲੀਆਂ ਜਾਂਦੀਆਂ ਨੇ, ਸਾਡੇ ਸਾਥੀ ਦੇਖਦੇ ਨੇ, ਪਰ ਮੇਰੀ ਉਹਨਾਂ ਨੂੰ ਵੀ ਅਪੀਲ ਆ, ਜਿਹੜਾ ਤੁਹਾਡੇ ਵਾਲਾ ਪੰਜਾਬ ਆ ਭਾਈ, ਇਹਨਾਂ ਨੂੰ ਥੋੜੀ ਜਿਹੀ ਠੋਕਰ ਲਾਓ, ਇਹਨਾਂ ਦੇ ਖਿਲਾਫ ਵੀ ਏਜੰਡਾ ਚਲਾਓ। ਜਦੋਂ ਸਾਡੇ ਯੋਧੇ ਨੂੰ ਕਹਿੰਦੇ ਨੇ ਯਾਰ, ਤੇ ਸਾਡੇ ਵਾਲਾ ਮੁੱਖ ਮੰਤਰੀ ਹੁਣ ਦੇਖਦੇ ਆ ਵੀ ਕੀ ਕਰਦਾ, ਇਸ ਤੇ ਕੋਈ ਪ੍ਰਕਿਰਿਆ ਦਿੰਦਾ, ਕਿਉਂਕਿ ਭਗਤ ਸਿੰਘ ਦਾ ਨਾਮ ਕੋਈ ਆਮ ਖਾਸ ਨਾਮ ਨਹੀਂ ਹੈਗਾ, ਇਹ ਤੁਸੀਂ ਵੀ ਜਾਣਦੇ ਹੋ। ਤਾਂ ਹੁਣ ਤੁਹਾਡੀ ਇਹਦੇ ਉੱਤੇ ਕੀ ਪ੍ਰਕਿਰਿਆ, ਇਹ ਕਮੈਂਟਾਂ ਦੇ ਵਿੱਚ ਲਾਜ਼ਮੀ ਲਿਖਣਾ ਪੰਜਾਬੀਓ। ਇਹ ਗੱਲ ਕਿਸੇ ਮੁੱਖ ਮੰਤਰੀ ਜਾਂ ਕਿਸੇ ਲੀਡਰ ਦੀ ਨਹੀਂ, ਇਹ ਉਹ ਲੀਡਰ ਆ ਸਾਡਾ ਜਿਹੜਾ ਕਿ ਸਾਡੀ ਕੌਮ ਦੇ ਪ੍ਰਤੀ ਬਲੀਦਾਨ ਦੇ ਕੇ ਗਿਆ ਯਾਰ ਆਪਦਾ। ਰੱਸੇ ਚੁੰਮ ਕੇ ਗਲਾਂ ਦੇ ਵਿੱਚ ਪਾਉਣ ਵਾਲੇ ਯੋਧੇ ਦੀ ਗੱਲ ਹੈ ਤੇ ਇਸ ਤੇ ਪ੍ਰਕਿਰਿਆ ਲਾਜ਼ਮੀ ਹੋਣੀ ਚਾਹੀਦੀ ਹੈ। ਇਸ ਦਾ ਮੈਂ ਇੰਤਜ਼ਾਰ ਕਰੂੰਗਾ ਤੇ ਤੁਹਾਡੇ ਜਵਾਬ ਵੀ ਦਊਂਗਾ। ਸਾਡੇ ਵਾਲਾ ਪੰਜਾਬ ਕੀ ਕਰਦਾ ਹੁਣ ਤੇ ਉਧਰਲੇ ਪੰਜਾਬ ਦੀ ਕੀ ਪ੍ਰਕਿਰਿਆ, ਇਹ ਦੇਖ ਲਿਓ ਹੁਣ। ਇਹ ਮੁੱਖ ਮੰਤਰੀ ਤੇ ਸਵਾਲ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।